ਕੀ ਕਰਨ ਡਈ ਆ?
ਕੁਛ ਨਹੀਂ, ਬੈਠੀ ਕੰਮ ਕਰਕੇ, ਹੱਥ ਬੜਾ ਪੀੜ ਕਰਨ ਡਿਆ ਅੱਜ।
ਅੱਛਾ, ਹੱਥ ਪੀੜ ਕਰਨ ਡਿਆ ਤੇ ਆ ਲੈ ਚੂੜੀ ਪਾ ਲਾ, ਹੱਥ ਪੀੜ ਕਰਨ ਪੀੜ ਕਰਨੋਂ ਹਟ ਜੂ ਤੇਰਾ ਹੱਥ, ਤੇ ਦੱਸੀ ਨਾ ਕਿਸੇ ਨੂੰ ਵੀ, ਚੰਗਾ?
ਤੇ ਆ ਕੀ ਤੁਸੀਂ ਕਿਉਂ ਦੇਂਦੇ ਮੈਨੂੰ? ਹਾਏ ਹਾਏ ਹਾਏ, ਤੁਸੀਂ ਰਹਿ ਰੱਖੋ ਨਾ, ਤੁਸੀਂ ਅਜਾਜ਼ ਤੁਸੀਂ ਪਾਇਆ ਕਰੋ ਆਪ, ਤੁਸੀਂ ਤੁਹਾਡੀਆਂ ਚੀਜ਼ਾਂ ਵਾ।
ਨਹੀਂ ਨਹੀਂ, ਹੁਣ ਮੇਰਾ ਨੀ ਕੁਛ ਪਤਾ ਮੈਂ ਕਿਹੜੇ ਵੇਲੇ ਰਿੜ ਜਾਵਾਂ।
ਹਾਏ ਹਾਏ, ਇਹ ਕੋਈ ਗੱਲ ਥੋੜੀ ਹੁੰਦੀ ਆ।
ਨਹੀਂ ਨਹੀਂ, ਤੂੰ ਪਾ ਲਾ।
ਹੈਂ? ਨਹੀਂ ਤੇ ਤੁਸੀਂ
ਪਾ ਕੇ ਨਾ ਤੇ ਮੇਰੇ ਕੋਲ ਹੈਗੀਆਂ ਹੋਰ ਚੀਜ਼ਾਂ ਹੈਗੀਆਂ ਵਾ, ਦੱਸੀ ਨਾ ਕਿਸੇ ਨੂੰ ਵੀ ਪਰ, ਚੰਗਾ? ਚੁਗਲੀ ਹੋ ਜਾਂਦੀ ਆ ਏਦਾਂ।
ਹਾਏ, ਮੈਂ ਨਹੀਂ, ਮੈਂ ਬੀਜੀ ਦੱਸ ਦਿੰਦੀ ਆ
ਆਹੋ, ਬਸ ਖਾਣੇ।
ਸ਼ਾਬਾਸ਼ ਏ, ਸ਼ਾਬਾਸ਼ ਏ ਮਾਤਾ, ਸ਼ਾਬਾਸ਼ ਏ। ਮੇਰੇ ਤੋਂ ਚੋਰੀਆਂ ਰੱਖਣ ਤੇ ਐਵੇਂ ਨਹੀਂ ਜਾਂਦੀ ਇਹ ਸੇਵਾ ਕਰਦੀ ਏ ਜਿਹੜੀ। ਵੇ ਲਕਾਲਾ ਲਕਾਲਾ ਵੇਖ ਤੇ ਮੈਂ ਲਈ ਆ।
ਕਿ ਉਹ ਬੀਜੀ ਨੇ ਕਿਹਾ ਵਾ ਕਿ ਥੋੜੀ ਜਿਹੀ ਢਿੱਲੀ ਕਰਾ ਕੇ ਲਿਆ ਦੀ।
ਅੱਛਾ, ਮੈਂ ਤਾਂ ਸਭ ਸੁਣ ਲਿਆ।
ਹਾਂ,
ਬੀਜੀ ਕਹਿੰਦੀ ਕਿ ਦੱਸੀ ਨਾ, ਬੀਜੀ ਵੀ ਬਹੁਤ ਸੋਹਣੀ ਦਈ ਹੈ ਕਰਨ।
ਤੇ ਬੀਜੀ ਮੈਂ ਮੈਨੂੰ ਬੋਲਿਆ ਢਿੱਲੀ ਕਰਾ ਕੇ ਲਿਆ ਲਈ, ਤੇ ਮੈਂ ਕੀ ਮਤਲਬ ਨਹੀਂ ਕਰਾ ਕੇ ਲਿਆ ਕੇ ਦਊਂਗੀ?
ਬੀਜੀ ਤੇ ਕਹਿੰਦੀ ਕਿ ਉਹਨੂੰ ਨਾ ਪਤਾ ਲੱਗੇ, ਤੂੰ ਲੱਲਾ ਜੋ ਵੀ ਆ ਸਾ ਤੇਰੇ ਵਾਸਤੇ ਲੈ ਕੇ ਆਈ ਆ, ਤੇ ਤਾਂ ਹੀ ਤੂੰ ਬੀਜੀ ਦੀ ਪੂਜਾ ਕਰਨ ਦੀ ਹਨਾ, ਰੋਜ਼ ਜਾਂਦੀ ਤੂੰ ਜਿਹੜੀ ਉੱਥੇ ਮੈਂ ਚੱਲੀ ਬੀਜੀ ਕੋ।
ਨਹੀਂ ਤੇ ਨਹੀਂ, ਮੇਰੀ ਗੱਲ ਸੁਣ, ਜਦੋਂ ਤੈਨੂੰ ਇੰਨਾ ਛੱਜ ਗਹਿਣੇ ਨਾ ਪਾਇਆ ਤੇ ਮੈਂ ਕੁਝ ਬੋਲਿਆ ਵਾ? ਹੈ?
ਨਾਲੇ ਜਿਹੜਾ ਇੱਜ਼ਤ ਕਰੂਗਾ ਉਹੀ ਨਾ ਲਊਗਾ, ਜਿਹੜੀ ਇੱਜ਼ਤ ਨਹੀਂ ਕਰੂ।
ਤੈਨੂੰ ਵੀ ਤਾਂ ਸਭ ਕੁਝ ਦਿੱਤਾ ਵਾ, ਪਰ ਆ ਹੁਣ ਬੀਜੀ ਦੀ ਗੱਲ ਵੀ ਗਲਤ ਹੈ, ਤੈਨੂੰ ਸਭ ਕੁਝ ਦੇਂਦੀ ਆ ਤੇ ਕਿ ਦੱਸੀ ਨਾ ਹੈ। ਤੇ ਪੇ ਕੱਲ ਮੇਰੀ ਗੱਲ ਸੁਣ, ਪੇਕੇ ਕੀ ਕਰਦੀ ਗਈ ਹੈ?
ਤੇ ਮੇਰੀ ਮਾਤਾ ਠੀਕ ਨਹੀਂ ਤੇ ਮੈਂ ਘੜੀ ਪਤਾ ਲੈਣ ਚਲੀ ਗਈ। ਮੈਂ ਪੁੱਛ ਕੇ ਹੀ ਗਈ ਹਾਂ ਬੀਜੀ ਨੂੰ ਕਿ ਬੀਜੀ ਮੈਂ ਘੜੀ ਸ਼ਹਿਰ ਚੱਲੀ ਤੇ ਮੈਂ ਉੱਥੋਂ ਗਾਂਹ ਥੋੜਾ ਬੀਬੀ ਦਾ ਪਤਾ ਲੈ ਆਉਂਗੀ।
ਉੱਥੇ ਬੈਂਕ ਖਲਾਇਆ ਹੋਣਾ ਵਾ ਨਾ, ਤੇ ਉੱਥੇ ਦੇਣ ਦੀ ਹੋਣੀ ਆ ਜਾ ਕੇ, ਤੇ ਇੱਥੇ ਏਡਾ ਲੰਮਾ ਬਿੱਲ ਲਿਆ ਕੇ ਦੇ ਦਿੱਤਾ ਵਾ ਕਿ ਇੰਨੇ ਪੈਸੇ ਲੱਗ ਗਏ, ਘਪਲਾ ਕਰੀ ਜਾਂਦੀ ਆ ਵਿੱਚੋਂ ਵਿੱਚੋਂ ਪੈਸਿਆਂ ਦਾ।
ਭੈਣੇ, ਮੈਂ ਤੇ ਜਿਹੜਾ ਤੁਸੀਂ ਕਿਰਾਇਆ ਦਿੰਦੇ ਨੇ, ਮੈਂ ਤੇ ਕਿਰਾਇਆ ਹੀ ਲਾਉਂਦੀ ਰਹੀ, ਮੈਂ ਹੋਰ ਥੋੜੀ ਕੁਝ ਕਰਦੀ ਰਹੀ ਆ। ਮੈਂ ਤੇ ਨਕਲੇ ਤੁਸੀਂ ਸਾਰਾ ਤੇ ਆਨਲਾਈਨ ਪੇਮੈਂਟ ਕੀਤੀ, ਮੈਂ ਕਿੱਥੋਂ ਵਿੱਚੋਂ ਖਾ ਲੈਣੇ ਸੀ? ਨਾਲੇ ਮੈਂ ਉੱਥੇ ਚਾਰ ਪੰਜ ਦਿਨ ਆਪਣੀਆਂ ਜੁੱਤੀਆਂ ਘਸਾਤੀਆਂ, ਨਿਆਣੇ ਮੈਂ ਛੱਡ ਛੱਡੇ ਹੈ, ਤੇ ਨਾਲੇ ਤੁਸੀਂ ਹੁਣ ਇਦਾਂ ਦੇ ਮੇਰੇ ਤੇ ਇਲਜ਼ਾਮ ਧਰਨ ਆ।
ਚੱਲ ਬਾਬਾ, ਲੜੋ ਨਾ, ਰੱਖ ਲੈ ਤੂੰ,
ਹੁਣ ਹੁਣ ਵੇਲਾ ਤੇਰੇ ਸਾਹਮਣੇ ਉਹਨਾਂ ਨੇ ਬੋਲਤਾ।
ਚਿੰਤਾ ਨਾ ਕਰ ਤੂੰ, ਤੈਨੂੰ ਵੀ ਦਊਂਗੀ।
ਨਹੀਂ, ਮੈਂ ਨਹੀਂ ਲੈਂਦੀ, ਮੈਨੂੰ ਨਹੀਂ ਚਾਹੀਦੀ।
ਨਹੀਂ, ਇਹ ਚਾਹੀਦੀ ਨਹੀਂ ਆ। ਮੈਂ ਮੈਂ ਤਾਂ ਮੈਂ ਤਾਂ ਕਹਿਣੀ ਤੇ ਕਿ ਤੁਸੀਂ ਮੈਨੂੰ ਨਾ ਦੋ, ਨਾ ਦੋ, ਨਾ ਦੋ, ਪਰ ਮੈਂ ਵੇਖਿਆ ਲੇਕਿਨ ਤੇਰਾ ਤੂੰ ਥੋੜਾ ਵੀ ਲਿਹਾਜ਼ ਨਹੀਂ ਕਰਦੀ ਕਿਸੇ ਦਾ।
ਹਾਂ, ਤੇ ਕਿਉਂ ਲਿਹਾਜ਼ ਲਵਾਂ? ਤੂੰ ਤੇ ਤਾਂ ਹੀ ਤੇ ਮਾਤਾ ਮਾਤਾ ਕਰਦੀ ਫਿਰਦੀ ਆ, ਤਾਂ ਹੀ ਤੇ ਜਾਂਦੀ ਆ ਮਗਰ।
ਆਹੋ, ਤੇ ਕਰਨਾ ਨਹੀਂ ਹੁਣ ਅਗਲਾ ਬੰਦਾ ਬੁੱਢਾ ਹੋ ਗਿਆ ਤੇ ਕੀ ਉਹਨੂੰ ਮਾਤਾ ਮਾਤਾ ਨਹੀਂ ਕਰਨਾ? ਕੀ ਉਹ ਤੋਂ ਕੋਈ ਕੋਈ ਚੀਜ਼ ਲੈਣ ਵਾਸਤੇ ਨਹੀਂ ਕਰਦੇ ਆ?
ਹਾਂ, ਤੇ ਤੇ ਅਸੀਂ ਨਹੀਂ ਕਰਦੇ?
ਸੇਵਾ ਕਰਨੀ ਨਹੀਂ ਆ?
ਅਸੀਂ ਵੀ ਤੇ ਕਰਦੇ ਆ।
ਤੇ ਤੇ ਕਰਦੇ ਤੇ ਤੁਹਾਨੂੰ ਸਾਰਾ ਕੁਝ ਦੇਣ ਵੀ ਦੇ, ਤੁਹਾਨੂੰ ਕਿਹੜੀ ਚੀਜ਼ ਦੀ ਕਮੀ ਰੱਖੀ ਆ? ਕਿਸ ਚੀਜ਼ ਦੀ ਕਮੀ ਰੱਖੀ ਤੁਹਾਨੂੰ? ਹੈ, ਦਿੱਤਾ ਨਹੀਂ ਤੁਹਾਨੂੰ ਕਦੀ?
ਦਿੱਤਾ ਨਹੀਂ ਆ ਤੇ ਪਰ ਏਦਾਂ ਤੇ ਨਹੀਂ ਨਾ ਕਰਨਾ ਚਾਹੀਦਾ। ਉਹਨੂੰ ਨਹੀਂ ਪਤਾ ਲੱਗਣਾ, ਉਹਨੂੰ ਨਹੀਂ ਪਤਾ ਲੱਗਣਾ ਚਾਹੀਦਾ। ਮੈਨੂੰ ਤੇ ਲੱਗ ਹੀ ਗਿਆ ਨਾ, ਜੇ ਮੈਂ ਨਾ ਹੁੰਦੀ ਤੇ ਫੇਰ।
ਨਹੀਂ ਤੇ ਫਿਰ ਤੂੰ ਵੀ ਤਾਂ ਸਾਡੇ ਤੋਂ ਕਈ ਚੋ- ਚੋਰੀਆਂ ਕਰਦੀ ਫਿਰਦੀ ਆ ਨਾ। ਹੈ, ਤੁਸੀਂ ਜਿਹੜੀਆਂ ਇੰਨੀਆਂ ਪ- ਪਾਲਿਸੀਆਂ ਕਰਾਈਆਂ ਵਾ, ਅਸੀਂ ਕਦੀ ਪੁੱਛਿਆ ਜਾ ਕੇ?
ਕੀ ਮੈਂ ਕੀ ਕੀਤੀ ਚੋਰੀ?
ਅਸੀਂ ਤਾਂ ਕਦੀ ਪੁੱਛਿਆ ਹੀ ਨਹੀਂ। ਆ ਤੇ ਹੁਣ ਮੈਂ ਗੱਲ ਹੋ ਗਈ ਤੇ ਬੀਜੀ ਦੇ ਸਾਹਮਣੇ ਮੈਂ ਬੋਲਤਾ।
ਨਹੀਂ ਅੱਜ ਆ ਨਹੀਂ ਡੈਡੀ ਉੱਠ ਲੈਂਦੇ ਨਾ ਡੈਡੀ ਨੂੰ, ਜਿਹੜੇ ਇੰਨੇ ਇੰਨੇ ਪੈਸੇ ਦੇਣ ਦਿਆ, ਬਿੱਲ ਬਣਾਉਣ ਦਿਆ, ਤੇ ਫਿਰ ਡੈਡੀ ਨੂੰ ਕਹਿੰਦੇ ਨਾ ਬਿੱਲ ਪਾਉ ਇਹਨਾਂ ਦੋ ਦੋਵਾਂ ਨੂੰ ਜਰਾ ਕੁ ਪੁੱਛ।
ਮੈਂ ਬੀਜੀ, ਮੈਂ ਤੁਹਾਡੇ ਪਿੱਛੋਂ ਵੀ ਬੜੀ ਪਰੇਸ਼ਾਨ ਰਹੀ ਨੇ ਮੈਨੂੰ ਬੜਾ ਸਤਾਇਆ। ਭਾਵੇਂ ਤੁਸੀਂ ਜੋ ਵੀ ਬੋਲੋ, ਮੈਂ ਤਾਂ ਤੁਹਾਡੇ ਕਰਕੇ ਖਾਲੀ ਆ ਕੱਟੀ ਜਾਂਦੀ, ਨਹੀਂ ਤੇ ਇਹ ਮੈਨੂੰ ਬਹੁਤ ਸਤਾਉਂਦੀ ਆ, ਭਾਵੇਂ ਮੈਂ ਜੋ ਵੀ ਕਵਾਂ। ਪਰ ਹੁਣ ਤੁਸੀਂ ਸੋਚ ਲਿਓ ਹੁਣ ਕੀ ਕਰਨਾ।
ਨਹੀਂ, ਤੂੰ ਬਿੱਲ ਸਾਨੂੰ ਸਾਰੇ ਲਿਆ ਕੇ ਦੱਸੀ, ਆਪੇ ਫਿਰ ਹਿਸਾਬ ਕਰਾਂਗੇ।
ਚੱਲ ਠੀਕ ਆ।
ਠੀਕ ਆ।
ਆਹ, ਜਾਂ ਕੰਮ ਕਰ ਜਾ ਕੇ, ਰੋਟੀਆਂ ਤੇਰੇ ਕੋਲ ਚਾਰ ਲੱਥਦੀਆਂ ਨਹੀਂ ਆ ਤੇ ਇੱਥੇ ਆ ਕੇ ਤੂੰ ਲੜਨ ਨੂੰ ਚੌਂ ਵਰਗੀ। ਪੰਜਾਂ ਦਿਨਾਂ ਦੇ ਜਾ ਕੇ ਮੈਂ ਕੱਪੜੇ ਧੋਤੇ ਸਾਰੇ।
ਤੇ ਧੋਣੇ ਨੀ ਆਸਾਨ ਕਰਨੇ ਆ, ਮੈਂ ਵੀ ਤੇ ਧੋਨੀ ਆ।
ਹੈ? ਹਾਂ, ਤੇ ਕਮਰਿਆਂ ਦੇ ਵਿੱਚ ਕੀ ਅੰਤਰਾ, ਨਾ ਤੂੰ ਕਿਤੇ ਝਾੜੂ ਮਾਰਿਆ ਨਾ ਪੋਚਾ ਮਾਰਿਆ ਕਿਤੇ, ਐ ਦੁਨੀਆ ਦੁਨੀਆ ਭਰ ਦੀ ਕਿਰਕ ਜੰਮੀ ਪਈ ਆ।
ਨਾ ਨਾ ਨਿਆਣੇ ਧੋਲੇ।
ਆਹੋ, ਓਦਾਂ ਹੀ ਨਿਆਣੇ ਤੋਂ ਨਹਾਉਣ ਵਾਲੇ ਕਿਤੇ ਚਾਰ ਦਿਨ ਨਿਆਣੇ ਤੂੰ ਸਿਰ ਨਹੀਂ ਨਵਾਇਆ, ਐਤਵਾਰ ਲੰਘ ਗਿਆ ਵਾ।
ਨਿਆਣੇ।
ਜੇ ਬੰਦਾ ਇੱਕ ਬੰਦਾ ਬਾਹਰਲਾ ਕੰਮ ਕਰਦਾ ਤੇ ਤੈਨੂੰ ਘਰ ਦਾ ਕੰਮ ਕਰਨ ਨੂੰ ਤਕਲੀਫ ਹੁੰਦੀ ਆ ਤੈਨੂੰ?
ਤੇਰੇ ਤੇ ਕੰਮ ਮੁੱਕਦੇ ਹੀ ਨਹੀਂ ਬਾਹਰ ਦੇ, ਤੇਰੇ ਤੇ ਸਾਰੀ ਦਿਹਾੜੀ ਕੰਮ ਹੀ ਨਹੀਂ ਮੁੱਕਣੇ ਬਾਹਰ ਦੇ।
ਆਹ ਕੋਈ ਗੱਲ ਨਹੀਂ ਆ, ਕੰਮ ਨਹੀਂ ਮੁੱਕਣੇ ਬਾਹਰ ਦੇ, ਕੰਮ ਨਹੀਂ ਮੁੱਕਣੇ ਬਾਹਰ ਦੇ। ਆ ਨਾਲੇ ਤੇ ਮੈਂ ਨਾਲ ਉਹਨੂੰ ਲਈ ਫਿਰਦੀ ਆ ਬਾਹਰ, ਹੈ ਧੱਕੇ ਖਾਂਦੀ ਫਿਰਦੀ ਆ।
ਤੇ ਉਹ ਤੂੰ ਆਪਣੇ ਮਤਲਬ ਨੂੰ ਲਈ ਫਿਰਦੀ ਆ। ਹੁਣ ਤੈਨੂੰ ਚੂੜੀ ਮਿਲ ਗਈ ਆ, ਹੁਣ ਤੈਨੂੰ ਕੱਲ ਨੂੰ ਹੋਰ ਕੁਝ ਮਿਲ ਜਾਣਾ।
ਮੈਂ ਤਾਂ ਅੱਗੇ ਕਹਿਣੀ ਹਾਂ ਤੇ ਤੁਸੀਂ ਮੈਨੂੰ ਨਾ ਦਿਓ, ਮੈਨੂੰ ਪਤਾ ਮੈਨੂੰ ਇਹੋ ਹੀ ਮੈਨੂੰ ਸੋਭਾ ਇਹੋ ਹੀ ਮਿਲਣੀ ਸੀ। ਹੁਣ ਜਦੋਂ ਬਜ਼ੁਰਗ ਬੰਦਾ ਦੇਣ ਦਾ ਤੇ ਮੈਂ ਕੀ ਉਹਨਾਂ ਦਾ ਦਿਲ ਤੋੜ ਦੇਵਾਂ? ਦਿਲ ਥੋੜੀ ਤੋੜਨਾ ਉਹਦਾ ਮੈਂ।
ਹਾਂ ਤੇ ਰ- ਹਾਂ ਤੇ ਠੀਕ ਰੱਖ ਨਾ ਹੁਣ, ਦਿਲ ਨਾ ਤੋੜੀ ਰੱਖ।
ਹੈ? ਆਹੋ, ਚੱਲ ਠੀਕ।